ਦੇਸ਼ ਵਿਦੇਸ਼ ਵਿੱਚ ਬੈਠੇ ਮੈਕਸ 24 ਪੰਜਾਬ نیوز ਚੈਨਲ ਦੇ ਦਰਸ਼ਕਾਂ ਨੂੰ ਪਿਆਰ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਅਣਵਲ ਨੰਗਤ ਤਾਜਿੰਕਾ ਬ੍ਰਾਂਟ ਵਰਤ ਤੱਕ ਪਹੁੰਚ ਰਣ ਫੋਕੀ ਸ਼ਹਰਤ ਵਾਸਤੇ ਕੱਪੜੇ ਦੇ ਸ਼ੋਰੂਮ ਮਾਲਕ ਨੇ ਚਲਵਾਈਆਂ ਆਪਣੇ ਆਪ ਤੇ ਗੋਲੀਆਂ ਸ਼ੋਰੂਮ ਮਾਲਕਸ ਮੈਟਾ ਸ਼ੇਰੋਪੀ ਪੁਲਿਸ ਨੇ ਕੀਤੇ ਕਾਬੂ ਵਾਰਦਾਤ ਇਸਤੇਮਾਲ ਕੀਤਾ ਪਿਸਤਲ ਅਤੇ ਮੋਟਰਸਾਈਕਲ ਵੀ ਕੀਤਾ ਬਰਾਮਤ ਬੀਤੀ 29 ਅਪ੍ਰੈਲ ਨੂੰ ਦੇਸ਼ਾਂ ਬਟਾਲਾ ਦੇ ਸਮਾਨ ਰੋਡ ਤੇ ਮੌਜੂਦ ਕਪੜੇ ਦੇ ਸ਼ੋਰੂਮ ਫੈਸ਼ਨ ਲੰਡਨ ਦੇ ਮਾਲਕ ਵਰਿੰਦਰ ਸਿੰਘ ਉਫ ਵਿਕੇ ਉਤੇ ਕੁਝਨ ਪਛਾਤਿਆ ਵੱਲ ਵੱਲੋਂ ਹਮਲਾ ਕਰਦੇ ਹੋਏ ਗੋਲਿਆ ਚਲਾ ਦਿੱਤੇ ਗੀਆਂ ਸੀ ਇਸ ਘਟਨਾ ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸੇ ਵਾਰਦਾਤ ਉਤੇ ਤਸਦੀਕ ਕਰਦੇ ਹੋਏ ਬਟਾਲਾ ਪੁਲਿਸ ਉਸ ਵੱਲੇ ਵੱਡੀ ਕਾਮਯਾਬੀ ਮਲੀ ਜਦੋਂ ਬਟਾਲਾ ਪੁਲਿਸ ਨੇ ਸ਼ੋਰੂਮ ਦੇ ਮਾਲਕ ਸਮੇਤ ਸ਼ੇਰੋਪੀਆ ਨੂੰ ਕਾਬੂ ਕੀਤਾ ਤੇ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਬਟਾਲਾ ਸਹਿਲ ਕਾਸਟਮ ਮੀਰ ਨੇ ਦੱਸਿਆ ਕਿ ਸ਼ੋਰੂਮ ਦੇ ਮਾਲਕ ਵਰਿੰਦਰ ਸਿੰਘ ਨੇ ਫੌਕੀ ਸ਼ੌਰਤ ਲਈ ਸਵਕਿਆ ਲੈਣ ਦੇ ਲਈ ਹਮਲੇ ਦਾ ਪਰਪੰਚ ਰਚਣ ਲਈ ਇੰਗਲੈਂਡ ਬੈਠੇ ਰੰਜੋਤ ਸਿੰਘ ਨਾਲ ਗੱਲਬਾਤ ਕੀਤੀ ਰੰਜੋਤ ਸਿੰਘ ਨੇ ਅਗੋ ਕੈਨੇਡਾ ਬੈਠੇ ਵਿਸ਼ਾਲਦੀਪ ਸਿੰਘ ਨਾਲ ਸਲਾਹ ਕੀਤੀ ਅਤੇ 50000 ਰੁਪਏ ਵਿੱਚ ਡੀਲ ਕੀਤੀ ਇਸ ਪਰਪੰਚ ਨੂੰ ਅੰਜਾਮ ਦੇਣ ਦੇ ਲਈ ਅਤੇ ਪੰਜਾਬ ਦੇ ਪੰਜ ਵਿਅਕਤੀ ਨੂੰ ਇਸ परपच ਵਿੱਚ ਸ਼ਾਮਲ ਕੀਤਾ ਗਿਆ ਅਤੇ ਇਸ ਨਾਟਕੀ ਵਾਰਦਾਤ ਨੂੰ 29 ਅਪ੍ਰੈਲ ਦੀ ਦੇ ਸ਼ਾਮ ਅੰਜਾਮ ਦਿੱਤਾ ਗਿਆ ਉਹਨਾਂ ਦੱਸਿਆ ਕਿ ਸ਼ੋਰੂਮ ਦੇ ਮਾਲਕ ਵਰਿੰਦਰ ਸਿੰਘ ਨੇ 2022 ਦੇ ਵਿੱਚ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਵਰਿੰਦਰ ਸਿੰਘ ਨੇ ਇੰਗਲੈਂਡ ਬੈਠੇ ਰੰਜੋਤ ਸਿੰਘ ਨੂੰ 26000 ਦੇ ਕੱਪੜਿਆਂ ਦਾ ਕੋਰੀਅਰ ਵੀ ਭੇਜਿਆ ਗਿਆ ਅਤੇ ਕੋਰੀਅਰ 12000 ਦੀ ਵਰਿੰਦਰ ਸਿੰਘ ਨੇ ਹੀ ਖਰਚੇ ਉਹਨਾਂ ਨੇ ਕਿਹਾ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਵਰਤੇ ਗਏ 32 ਬੋਰ ਪਿਸਟਾ ਤੇ ਮੋਟਰ ਸਾਈਕਲ ਨੂੰ ਵਿਭਰਾਮਤ ਕਰ ਲਿਆ ਗਿਆ ਹੈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਬਟਾਲਾ ਤੋਂ ਰਮੇਸ਼ ਪਾਟਿਆ ਦੀ ਵਿਸ਼ੇਸ਼ ਰਿਪੋਰਟ 29 April 2025 ਨੂੰ ਸ਼ਾਮ ਕਰੀਬਨ 9:48 ਮਿੰਟ ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ ਲੰਡਨ ਫੈਸ਼ਨ ਗਾਰਮੈਂਟ ਸ਼ੋਰੂਮ ਜਸ ਜਸਾ ਸਿੰਘ ਹਾਲ ਸਿਟੀ ਬਟਾਲਾ ਉੱਥੇ ਪੈਂਦਾ ਹੈ ਤਾਂ ਉੱਥੇ ਆ ਕੇ 3 ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਤੇ ਉਤੇ ਤਾਂ ਇਹ ਬੜਾ سنگੀਨ ਅਪਰਾਧ ਸੀਗਾ ਤਾਂ ਜਦੋਂ ਇਨਸੀਡੈਂਟ ਹੁੰਦਾ ਹੈ ਨਾਲ-ਨਾਲ ਫੇਸਬੁੱਕ ਤੇ ਇੱਕ ਦਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪਾਂਸਿਬਿਲਟੀ ਚੁੱਕਦਾ ਹੈ ਉਹ ਆਪਣੇ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ ਅੱਜ ਜੋ ਬਟਾਲੇ ਵਿਕੀ ਫੈਸ਼ਨ ਲੰਡਨ ਸ਼ੋਰੂਮ ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ ਉਹਦੀ ਜ਼ਿੰਮੇਵਾਰੀ ਮੈਂ ਦਰਮਾ ਸੰਧੂ ਲੈਂਦਾ ਹਾਂ ਇਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ ਵਿੱਕੀ ਨੂੰ ਸਾਡੀ ਆਖਰੀ ਸਲਾਹ ਤੂੰ ਰੈਡੀ ਹੋ ਜਾ ਆਪਣੀ ਮੌਤ ਲਈ ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ ਤਾਂ ਇਹਦਾ ਵੀ ਅਸੀਂ ਕੌਗਨੀਸੈਂਸ ਲੈਂਦੇ ਹਾਂ ਐਂਡ ਇਦਾ ਇਮੀਡੀਏਟਲੀ ਇੱਕ ਐਫਆਈਆਰ ਐਫਆਈਆਰ ਨੰਬਰ 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ ਅੰਡਰ ਸੈਕਸ਼ਨਸ ਆਫ ਐਕਸਟਰਸ਼ਨ ਥ੍ਰੈਟ ਐਂਡ ਐਕਸ ਐਂਡ ਡੀਜ਼ਰਿੰਗ ਟੂ ਲਾਈਫ ਨਾਲ ਅਸੀਂ 25 ਆਰਮਜ਼ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ ਇਹ ਬਹੁਤ سنگੀਨ ਕ੍ਰਾਈਮ ਸੀਗਾ ਐਕਸਟਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ ਦ ਟੀਮਸ ਵੇਰ ਲੈਡ ਬਾਈ ਐਸਪੀ ਡੀ ਸਾਹਿਬ ਐਂਡ ਡੀਐਸਪੀ ਸਿਟੀ ਦੇ ਵਿੱਚ ਨਾਲ ਸੀਗੇ ਆਪਣੀ ਇਨਚਾਰਜ ਸੀਆਈਏ ਟੀਮਸ ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨਿਟਰ ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ ਸੀਆਈਏ ਦੀ ਟੀਮ ਇੱਥੇ ਹੈਗੀ ਤਾਂ ਇਹ ਗਰਾਊਂਡ ਤੇ ਕੰਮ ਕਰ ਰਹੇ ਸੀਗੇ ਅਲੋਂਗ ਵਿਦ ਐਸਐਚਓ ਸਿਟੀ ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚੱਲਾ ਜਿਹੜੇ ਬਹੁਤ ਮਿਹਨਤ ਕਰਕੇ ਇਵੈਨਚੁਅਲੀ ਆਨ ਬੇਸ ਆਫ ਹਿਊਮਨ ਇੰਟ ਐਂਡ ਟੈਕਨੀਕਲ ਇਨਪੁਟ ਬਟਾਲਾ ਪੁਲਿਸ ਨੇ ਜਿਹੜਾ ਕੇਸ ਹੈ ਟ੍ਰੇਸ ਕਰ ਲਿਆ ਸੋ ਜਦੋਂ ਕੇਸ ਸਟ੍ਰੇਸ ਹੋਇਆ ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਇੱਕ ਦਾ ਨਾਮ ਹੈ ਰਾਜਵੀਰ ਸਿੰਘ ਰਾਜਵੀਰ ਸਿੰਘ ਖਲਸੀਆ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਜਦੋਂ ਬਾਅਦ ਵਿੱਚ ਅਸੀਂ ਪੁੱਛਿਆ ਤਾਂ ਹੀ ਵਾਸ ਅ ਸ਼ੂਟਰ ਹੂ ਐਕਚੁਅਲੀ ਸ਼ਾਟ ਐਟ ਦ ਸਪੌਟ ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਾ ਸੀਗਾ ਜਿਹੜਾ ਮੌਕੇਵਾਰ ਦਾਤੇ ਗਿਆ ਸੀਗਾ ਇਹ ਵਡਾਲਾ ਇੱਕ ਪਿੰਡ ਹੈ ਤਰਨਤਾਰਨ ਚ ਪੈਂਦਾ ਉਥੋਂ ਦਾ ਹੈ ਤੀਜਾ ਇਹਦੇ ਜਿਹੜਾ ਬੰਦਾ ਫੜਿਆ ਗਿਆ 166 ਫ੍ਰੀਥ ਹੈ ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਉਹ ਚਾਲੇ ਬੈਠਾ ਸੀਗਾ ਰਸੂਲਪੁਰ ਤਰਨਤਾਰਨ ਦਾ ਸੀਗਾ ਤਾਂ ਜਦੋਂ ਬੰਦੇ ਫੜੇ ਗਏ ਇਹਦੇ ਵਿੱਚ ਸਾਰੀ ਜਿਹੜੀ ਕਾਂਸਪੀਰੀ ਕਾਂਸਪੀਰੇਸੀ ਜਿਹੜੀ ਖੁੱਲ ਗਈ ਉਹ ਖੁੱਲ ਕੇ ਸਾਹਮਣੇ ਇਹ ਆਈ ਕਿ ਇਹ ਨਾ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ ਕੈਨੇਡਾ ਬੈਠਾ ਹੈ ਇਹ ਪਿੰਡਰ ਪਿੰਡ ਹੈ ਖਲਛੀਆਂ ਦਾ ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਾ ਸੀਗਾ ਇਹ ਗਾਂ ਇੱਕ ਰੰਜੋਤ ਸਿੰਘ ਹੈ ਜੋੜਾ ਸੰਗਾ ਕਰਕੇ ਪਿੰਡ ਹੈ ਕਿਲਾ ਲਾਲ ਸਿੰਘ ਚ ਪੈਂਦਾ ਹੈ ਇਹ ਰੰਜੋਤ ਸਿੰਘ ਆਪ ਇੰਗਲੈਂਡ ਬੈਠਾ ਇਹਦੇ ਕੈਂਡ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ ਤਾਂ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਨਾ ਜਦੋਂ ਗਾਂਸੀ ਦੇ ਵਿੱਚ ਤਫ਼ਤੀਸ਼ ਚੱਲੀ ਇਹਨਾਂ ਦੀ ਪੁੱਛਗਿੱਛ ਚੱਲੂ ਹੋਈ ਇਹਦੇ ਚ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ ਸੋ ਟੂ ਸੇ ਦਾ ਵਿਕਟਿਮ ਆਫ ਦਾ ਕਰਾਇਮ ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿੱਕੀ ਤਾਂ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਆਪ ਹੀ ਚਲਵਾਈਆਂ ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲ ਇਹਨੂੰ ਸਿਕਿਉਰਟੀ ਮਿਲ ਜਵੇ ਸੋ ਮੈਂ ਉਸ ਦਿਨ ਦੀ ਜਿਹੜੀ ਜਿਸ ਦਿਨ ਦੀ ਵਾਰਦਾਤ ਹੈ ਉਸ ਦਿਨ ਜਿਹੜੇ ਜਿਹੜੇ ਮਤਲਬ ਇੱਕ ਟਾਈਮ ਲਾਈਨ ਸਾਡੇ ਕੋਲ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੋ ਇਹ ਜਿਹੜਾ ਓਨਰ ਹੈ ਸ਼ੋਰੂਮ ਓਨਰ ਇਹ ਟਿਪਿਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29 4 ਦੀ ਤਾਂ ਉਦੋਂ ਇਹਨਾਂ ਨੇ ਆਣਾ ਸੀਗਾ ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਣੀਆਂ ਸੀਗੀਆਂ ਬਟ ਉਹ ਟਾਈਮਲੀ ਨਹੀਂ ਆ ਸਕੇ ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਣ ਫਿਰ ਇਹ ਜਾਊਗਾ ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾ ਕੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਤੁਹਾਡੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ ਉੱਥੇ ਤੁਸੀਂ ਛੇਤੀ ਪਹੁੰਚ ਜਾਓ ਔਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ ਜਦੋਂ ਇਹ ਉੱਥੇ ਦੁਕਾਨ ਲਾ ਕੇ ਪਹੁੰਚ ਗਏ ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ ਇਹ ਕਿਤੇ ਅੱਗੇ ਚਲੇ ਗਏ ਸੋ ਉਹਨਾਂ ਨੂੰ ਫੇਰ ਫੋਨ ਆਇਆ ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ ਬਾਹਰ ਜਿਹੜਾ ਬੈਠਾ ਹੈ ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਨੰਗੇ ਹੋ ਤੁਸੀਂ ਵਾਪਸ ਚਲੇ ਜਾਓ ਸੋ ਮੁੜ ਕੇ ਵਾਪਸ ਆ ਗਏ ਉੱਥੇ ਜਿਹੜਾ ਇਹ ਵਿਕੀ ਹੈ ਇਹ ਸੀਗਾ ਦੁਕਾਨਦਾਰ ਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ ਬਟ ਹੀ ਵਾਸ ਵੇਟਿੰਗ देयर ਫਿਰ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ ਐਂਡ ਦੈਨ ਦੇ ਐਸਕੇਪਡ ਫ্রম ਦ ਸਪੌਟ ਇਹਦੇ ਵਿੱਚ ਇੰਟਰਸਟਿੰਗ ਗੱਲ ਹੋਰ ਇਹ ਹੈ ਕਿ ਇਹ ਵਾਰਦਾਤ ਕਰਨ ਲਈ ਜਿਹੜਾ ਇਹ ਸ਼ਾਪ ਦਾ ਓਨਰ ਓਨਰ ਹੈ ਵਰਿੰਦਰ ਸਿੰਘ ਵਿੱਕੀ ਤਾਂ ਇਹਨੇ ਕੱਪੜਿਆਂ ਦਾ گارਮੈਂਟਸ ਦਾ ਇੱਕ ਪਾਰਸਲ ਬਣਾਇਆ ਉਹਦੇ ਵਿੱਚ ਕਰੀਬਨ 26000 ਰੁਪਏ ਦੇ ਜਿਹੜੇ ਕੱਪੜੇ ਹੈ ਔਰ 12000 ਦਾ ਇੱਕ ਕੂਰੀਅਰ ਇਹਦੇ ਫਾਦਰ ਦੇ ਰਾਹੀਂ ਇੱਕ ਜਿਹੜਾ ਰਣਜੋਤ ਸਿੰਘ ਹੈ ਜੋੜਾ ਸਿੰਘ ਦਾ ਉਹਨੂੰ ਇੰਗਲੈਂਡ ਪੇਜਾ ਜਿਹਦੇ ਰਾਹੀਂ ਇਹ ਕੰਮ ਕਰਵਾਉਣਾ ਚਾਹਨਾ ਸੀਗਾ ਸੋ ਤੁਸੀਂ ਕਰੀਬਨ 38000 ਦੇ ਕਪੜੇ ਪਲੱਸ ਕੋਰੀਅਰ ਦਾ ਜਿਹੜਾ ਐਕਸਪੈਂਡਿਚਰ ਹੈ ਉਹ ਇਹਨਾਂ ਨੇ ਇੰਗਲੈਂਡ ਪਿੱਛਾ ਤਾਂ ਜਿਹੜਾ ਸ਼ੂਟਿੰਗ ਮੋਡਿਊਲ ਹੈ ਜਿਹੜੇ ਤਿੰਨ ਬੰਦੇ ਦੇ ਵਿੱਚ ਸੀਗੇ ਉਹਨਾਂ ਨੂੰ 50000 ਰੁਪਏ ਮਿਲਨੇ ਸੀਗੇ ਬਟ ਫਿਲਹਾਲ ਉਹਨਾਂ ਨੂੰ ਸਿਰਫ ਜਦੋਂ ਉਹ ਗ੍ਰਿਫਤਾਰ ਹੋਏ ਸਿਰਫ 3500 ਰੁਪਏ ਉਹਨਾਂ ਕੋਲ ਆਏ ਸੀਗੇ ਤਾਂ ਇਹਦੇ ਵਿੱਚ ਬੜਾ ਸ਼ਲਾਘਾਯੋਗ ਐਂਡ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਜਿਹੜਾ ਇਨਵੈਸਟੀਗੇਸ਼ਨ ਹੋਇਆ ਉਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ ਤਾਂ ਇਹਦੇ ਚ ਇਹ ਗੱਲ ਵੀ ਸਾਹਮਣੇ ਆਈ ਕਿ 2022 ਦੇ ਵਿੱਚ ਵੀ ਇਹਨਾਂ ਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ ਤਾਂ ਉਦੋਂ ਜਿਹੜਾ ਮੁਲਜ਼ਮ ਉਸ ਮੁਕਦਮੇ ਦਾ ਸੀਗਾ ਇੱਕ ਮਨਦੀਪ ਤੂਫਾਨ ਨਾਮ ਦੇ ਗੈਂਗਸਟਰ ਸੀਗਾ ਉਹ ਬਾਅਦ ਵਿੱਚ ਇੱਕ ਐਨਕਾਊਂਟਰ 'ਚ ਮਾਰਿਆ ਗਿਆ ਉਦੋਂ ਕਰਕੇ ਉਹਦਾ ਫਿਰ ਅਖਰਾਜ ਰਿਪੋਰਟ ਕੋਰਟ ਦੇ ਵਿੱਚ ਦਿੱਤੀ ਗਈ ਸੋ ਅਰੈਸਟ ਜਿਹੜੇ ਬੰਦੇ ਹੈ ਇਹਦੇ ਵਿੱਚ ਇੱਕ ਤਾਂ ਸ਼ੁਰੂਆਤੀ ਜਿਹੜੇ ਤਿੰਨ ਬੰਦੇ ਮੈਂ ਦੱਸੇ ਜਿਹੜੇ ਸ਼ੂਟਿੰਗ ਮੋਡਿਊਲ 'ਚ ਸ਼ਾਮਿਲ ਹੈਗੇ ਨੇ ਉਹ ਤਿੰਨ ਬੰਦੇ ਜਿਨ੍ਹਾਂ ਦਾ ਨਾਮ ਮੈਂ ਆਲਰੇਡੀ ਲੈ ਲਿਆ ਜਿਹੜਾ ਸ਼ਾਪ ਦਾ ਓਨਰ ਹੈ ਸ਼ੋਰੂਮ ਦਾ ਓਨਰ ਹੈ ਵਿਰਿੰਦਰ ਸਿੰਘ ਵਿੱਕੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਜਦੋਂ ਹੀ ਵਾਸ ਕਨਫਰੰਟਡ ਵਿਦ ਦ ਐਵਿਡੈਂਸ ਉਹਨੇ ਸਾਰਾ ਕੰਫੈਸ ਕਰ ਲਿਆ ਉਹਨੇ ਸਾਰੀ ਗੱਲ ਮੰਨੀ ਕਿ ਉਹਨਾਂ ਨੇ ਇਹ ਸਾਰਾ ਜਿਹੜਾ ਕਾਂਸਪੀਰੇਸੀ ਰਚਾਈ ਸੀਗੀ ਸਿਕਿਉਰਿਟੀ ਲੈ ਲਈ ਇਸ ਤੋਂ ਇਲਾਵਾ ਇੱਕ ਗੁਰਪ੍ਰੀਤ ਗੋਪੀ ਹੈ ਹੂ ਪ੍ਰੋਵਾਈਡਡ ਦਾ ਮੋਟਰਸਾਈਕਲ ਜੋ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ ਇੱਕ ਵਿਸ਼ਾਲ ਦਾ ਫਾਦਰ ਹੈ ਇਹਦੇ ਵਿੱਚ ਗੁਰਮੀਤ ਸਿੰਘ ਉਹ ਵੀ ਕੇਸ ਦੇ ਵਿੱਚ ਅਰੈਸਟ ਹੋਇਆ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹਨਾ ਇਹ ਮੈਸੇਜ ਵੀ ਦਿਨਾ ਚਾਹਨਾ ਕਿ ਇਫ ਯੂ ਥਿੰਕ ਕਿ ਤੁਸੀਂ ਬੜੇ ਸਮਾਰਟ ਹੋ ਐਂਡ ਯੂ ਕੈਨ ਬਲਫ ਪੰਜਾਬ ਪੁਲਿਸ ਤਾਂ ਯੂ ਆਰ ਸੀਵਿਅਰਲੀ ਮਿਸਟੇਕਨ ਤਾਂ ਅਸੀਂ ਬੜੇ ਪ੍ਰੋਫੈਸ਼ਨਲੀ ਟੈਕਨੀਕਲੀ ਐਂਡ ਵਿਦ ਹਿਊਮਨ ਐਂਡ ਕੇਸਸ ਨੂੰ ਟ੍ਰੇਸ ਕਰ ਰਹੇ ਨੇ ਐਂਡ ਇਹੋ ਜਿਹਾ ਕੋਈ ਚਾਲ ਚੱਲੂਗਾ ਕਿ ਜੀ ਪੁਲਿਸ ਨੂੰ ਸ਼ਾਇਦ ਪਤਾ ਨਹੀਂ ਲੱਗੂਗਾ ਤਾਂ ਬੜੀ ਮਤਲਬ ਬਦਕਿਸਮਤੀ ਹੈ ਉਸ ਬੰਦੇ ਲਈ ਜਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਨਤੀਜਾ ਵੇਖ ਰਹੇ ਹੋ ਤਾਂ ਨਾਲ ਮੈਂ ਇਹ ਵੀ ਦੱਸਣਾ ਚਾਹੁੰਨਾ ਕਿ ਜਿਹੜਾ ਇੱਕ ਇਹ ਫਤੂਰ ਹੈ ਆਬਸੈਸ਼ਨ ਹੈ ਸਿਕਿਉਰਟੀ ਦਾ ਤਾਂ ਹਰ ਇੱਕ ਕੇਸ ਅਸੀਂ ਪ੍ਰੋਪਰਲੀ ਜਿੱਥੇ ਥ੍ਰੈਟ ਅਸੈਸਮੈਂਟ ਪ੍ਰੋਪਰ ਹੁੰਦਾ ਹੈ ਉਥੇ ਅਸੀਂ ਥ੍ਰੈਟ ਅਸੈਸਮੈਂਟ ਕਰਦੇ ਹਾਂ ਜਿੱਥੇ ਲੋਡ ਹੁੰਦੀ ਹੈ ਉਥੇ ਪੰਜਾਬ ਪੁਲਿਸ ਇਸ ਆਲਵੇਜ਼ ਥੇਰ ਬਟ ਇਸ ਤਰ੍ਹਾਂ ਕੋਈ ਚਾਲ ਖੇਡੂਗਾ ਕਿ ਮੈਂ ਇਸ ਤਰ੍ਹਾਂ ਕਰ ਲੂੰਗਾ ਥੇਰ ਇਜ਼ ਨੋ ਸਕੋ ਫਾਰ ਐਨੀ ਸੱਚ ਐਕਟੀਵਿਟੀ ਇੱਕ ਕ੍ਰਿਮੀਨਲ ਐਕਟੀਵਿਟੀ ਹੈ ਐਂਡ ਹੁਣ ਜਿਸ ਤਰ੍ਹਾਂ ਤੁਸੀਂ ਨਤੀਜਾ ਦੇਖ ਰਹੇ ਹੋ ਐਂਡ ਇਧਰ ਜਿਹੜਾ ਟਿਕਾਣਾ ਜਿਹੜਾ ਜੇਲੀ ਹੈ ਸੱਚੇ ਇਹ ਜਿਹੜੀ ਸਿਕਿਉਰਿਟੀ ਮੰਗਦਾ ਸੀ ਇਹ ਪੂਰੀ ਸੁਰੱਖਤਵਾਸ ਤੇ ਮੰਗਦਾ ਸੀ ਕਿ ਜਾਂ ਪਹਿਲਾਂ ਇਹਨਾਂ ਕੋਲ ਤੋਂ ਜਾਂਦਾ ਗਿਆ ਸਰ ਜੀ ਸਰ ਤੋਂ ਪਹਿਲਾਂ ਵੀ ਸਵਾਲੀਆਈ ਸੀ ਬੰਦੇ ਆਇਆ ਸੀ ਨਾ ਇਹਦਾ ਮੈਂ ਜਿਸ ਤਰ੍ਹਾਂ ਕਰ ਰਿਹਾ ਸੀਗਾ ਕਿ 2022 ਦੇ ਵਿੱਚ ਵੀ ਇਹਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ ਉਹਦੇ ਵਿੱਚ ਜਿਹੜਾ ਮਲਜ਼ਮ ਹੈ ਉਹ ਬਾਅਦ ਚ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਤਾਂ ਇਹਦੇ ਕੋਲ ਕੁਝ ਟਾਈਮ ਸਿਕਿਉਰਿਟੀ ਰਹੀ ਵੀ ਇਨ ਫੈਕਟ ਵੀਲ ਅਸੈਸ ਦੈਟ ਕੇਸ ਆਲਸੋ ਜਿਹੜਾ ਉਹ ਪੁਰਾਣਾ ਸੀਗਾ ਬਟ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਰਾ ਖੁਲਾਸਾ ਹੋਇਆ ਕਿ ਇਹਨੇ ਆਪ ਹੀ ਸਾਜ਼ਿਸ਼ ਰਚਾ ਕੇ ਸਿਕਿਉਰਿਟੀ ਲੈਣ ਲਈ ਇਹ ਕੰਮ ਕੀਤਾ ਸੀਗਾ ਤਾਂ ਅਸੀਂ ਇਹਦੀ ਗ੍ਰਿਫਤਾਰੀ ਪਾਈ ਐਂਡ ਇਹਨੇ ਸਾਰਾ ਖੁਲਾਸਾ ਕਰਤਾ ਕਿ ਬੇਸ਼ੱਕ ਸਿਕਿਉਰਿਟੀ ਲੈਣ ਲਈ ਹੀ ਇਹਨਾਂ ਨੇ ਕੰਮ ਕੀਤਾ ਸੀਗਾ ਚਲ ਇਹਨਾਂ ਦੇ ਉੱਤੇ ਪਹਿਲੇ ਵੀ ਕੋਈ ਕੇਸ ਹੈ ਜਿਹੜੇ ਬਟਾਲੇ ਦੇ ਅੰਦਰ ਇਹਨਾਂ ਨੇ ਕੀਤੇ ਹੋਈਆਂ ਲੱਗ ਜਾਂਦੇ ਉਹ ਅਸੀਂ ਚੈੱਕ ਕਰ ਰਹੇ ਇਹਨਾਂ ਦਾ ਜਿਹੜਾ ਕ੍ਰਾਈਮਨਲ ਰਿਕਾਰਡ ਹੈ ਜਿਹੜੇ ਇਹਦੇ ਵਿੱਚ ਬੰਦੇ ਹੈ ਇਹਦੇ ਵਿੱਚ ਮੈਂ ਜ਼ਰੂਰ ਦੱਸੂਗਾ ਜਿਹੜਾ ਇਹਦਾ ਇੱਕ ਵਾਕਫਕਾਰ ਹੈ ਰੰਜੋਤ ਸਿੰਘ ਰੰਜੋਤ ਸਿੰਘ ਤੁਹਾਨੂੰ ਯਾਦ ਹੋਗਾ ਇੱਕ ਰਾਇਮਲ ਇੱਕ ਪਿੰਡ ਹੈ ਉੱਥੇ ਗ੍ਰੇਨੇਡ ਹਮਲਾ ਹੋਇਆ ਸੀਗਾ ਇੱਕ ਪੁਲਿਸ ਮੁਲਾਜ਼ਮ ਤੇ ਹੋਤੇ ਤਾਂ ਜਿਹੜਾ ਲੌਜਿਸਟਿਕਸ ਪਾਰਟ ਹੈ ਗ੍ਰੇਨੇਡ ਦਾ ਇਹਨੇ ਉਹ ਹੈਂਡਲ ਕੀਤਾ ਸੀਗਾ ਉਦੋਂ ਵੀ ਇਹ ਇੱਥੇ ਹੈ ਨਹੀਂ ਅਸੀਂ ਚਲੋ ਜਿਹੜੀ ਐਕਸਟ੍ਰੀਸ਼ਨ ਐਂਡ ਇਹਦਾ ਰੈੱਡ ਕਾਰਨਰ ਨੋਟਿਸ ਉਹ ਸਾਰਾ ਕੰਮ ਉਹਦੇ ਤੇ ਚੱਲਦਾ ਪਿਆ ਤਾਂ ਇਹ ਉਸ ਕੇਸ ਦੇ ਵਿੱਚ ਵੀ ਮਲਬਸ ਹੈ ਉਹ ਯੂਏਪੀਏ ਦੇ ਤਹਿਤ ਇਹਦੇ ਬਰ ਖਿਲਾਫ ਮੁਕੱਦਮਾ ਦਰਜ ਹੈ ਕੋਮ ਕਿੰਨੇ ਵਿਅਕਤੀ ਕਾਬੂ ਕੀਤੇ ਕਿ ਨਾ ਉਹ ਇਦੇ ਵਿੱਚ ਅਸੀਂ ਸ਼ੁਰੂ ਚ ਜਿਹੜੇ ਤਿੰਨ ਸ਼ੂਟਿੰਗ ਮੋਡਿਊਲ ਵਾਲੇ ਉਸ ਤੋਂ ਬਾਅਦ ਤਿੰਨ ਹੋਰ ਜਿਹੜੇ ਅਸੀਂ ਬਰਾਮਦ ਕਰ ਲਏ ਇਹਦੇ ਵਿੱਚ ਬੰਦੇ ਇਨਕਲੂਡਿੰਗ ਜਿਹੜਾ ਇਹ ਸ਼ੋਰੂਮ ਦਾ ਮਾਲਿਕ ਹੈ ਅਸੀਂ ਕਿ ਪਰ ਜਿਹੜਾ ਯੂਕੇ ਪਾਰਸਲ ਭੇਜਿਆ ਇਹਨਾਂ ਨੂੰ ਇਹਦਾ ਤੁਸੀਂ ਜਿਕਰ ਕਰਦੇ ਹੋ ਗੈਂਗ ਦੇ ਨਾਮ ਦਾ ਤਾਂ ਇਹ ਮੈਸੇਜ ਇਹਦਾ ਨਹੀਂ ਨਹੀਂ ਉਹ ਜਿਹੜਾ ਰੰਜੋਦ ਦਾ ਫਾਦਰ ਹੈ ਉਹਨੂੰ ਐਡਰੈਸ ਪਤਾ ਸੀਗਾ ਉਹ ਕਿੱਥੇ ਹੈ ਉੱਥੇ ਤਾਂ ਇਟ ਇਜ਼ ਅ ਨਾਰਮਲ ਪਾਰਸਲ ਆਪ ਜਿਹੜੇ ਇਹਨੂੰ 3.5 ਕਰੋੜ ਕੈਨੇਡਾ ਵਾਲੇ ਨੇ ਉਹ ਕੋਲ ਗੈਂਸ਼ਰ ਦਾ ਇੰਨੀ ਵੀ ਜਾਨੂੰ ਮੈਸੇਜ ਨਹੀਂ ਨਹੀਂ that is part of investigation ਕਿਉਂਕਿ ਸਾਨੂੰ ਇਹ ਪਹਿਲਾ ਵੀ ਲੋੜਿੰਦਾ ਹੈ ਕੇਸਾਂ ਦੇ ਵਿੱਚ ਤਾਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਨੇ ਅਰੇ ਜਦੋਂ ਕੋਈ ਇੱਕ ਵੀ ਉਹਦਾ ਪਲੇਸ ਫੋਨ ਕਰ ਲੈ ਵਿੱਕੀ ਦੇ ਲੀਕ ਫੋਨਗੇ ਤਾਂ ਆ ਹੀ ਮਾਨੂੰ ਵਿੱਕੀ ਦੀ ਹੈਗੀ ਇਹਦੇ ਨਾਲ ਵਾਕਫ ਰੰਜੋਤ ਸਿੰਘ ਦੇ ਨਾਲ ਉਹ ਰੰਜੋਤ ਸਿੰਘ ਉਹ ਮੁਲਜ਼ਮ ਹੈ ਜਿਹਦੇ ਬਰਖਲਾਫ ਯੂਏਪੀਏ ਕੇਸ ਆਲਰੇਡੀ ਦਰਜ ਹੈਗਾ